ਜਸਵੰਤ ਸਿੰਘ ਕੰਵਲ ਦੇ ਨਾਵਲ ਪਾਲੀ ਦਾ ਅਗਲਾ ਕਾਂਡ ਬਾਰਾਂ। ਮੇਰੇ ਸਟੇਸ਼ਨ ਤੇ ਪੁੱਜਣ ਤੋਂ ਅੱਗੇ ਹੀ ਪਾਲ ਆ ਗਈ ਸੀ। ਮੇਰੀ ਘੜੀ ਦੱਸਦੀ ਸੀ ਕਿ ਗੱਡੀ ਹਾਲੇ ਅੱਧੇ ਘੰਟੇ ਨੂੰ ਆਵੇਗੀ। ਪਾਲ ਅੱਜ ਜ਼ਿਆਦਾ ਚੁਸਤ ਜਾਪਦੀ ਸੀ ਤੇ ਕਹਿਣ ਲੱਗੀ, ਤੁਸੀਂ ਵੀ ਮੌਕੇ ਸਿਰ ਆ ਗਏ। ਹਜ਼ੂਰ ਦੇ ਹੁਕਮ ਦੀ ਪਾਲਣਾ ਜ਼ਰੂਰੀ ਸੀ। ਬਲਵੀਰ, ਤੁਸੀਂ ਮੈਨੂੰ ਮਖੌਲ ਨਾ ਕਰਿਆ ਕਰੋ। ਆਖਰ ਹੋਰ ਕਿਸ ਨੂੰ ਮਖੌਲ ਕਰਾਂ? ਸਾਰੀ ਦੁਨੀਆ ਛੱਡ ਕੇ ਤੁਹਾਨੂੰ ਅਪਣਾ ਲਿਆ, ਤੁਸੀਂ ਵੀ ਆਖਦੇ ਹੋ ਤੁਹਾਡੇ ਨਾਲ ਆਪਣੇ ਵਲਵਲੇ ਸਾਂਝੇ ਨਾ ਕਰਾਂ। ਅਸਲ ਗੱਲ ਹੋਰ ਹੈ, ਦਿਲ ਤੁਹਾਡੀ ਗੱਲਬਾਤ ਨਾਲ ਬਹੁਤ ਖੁਸ਼ ਹੁੰਦਾ ਹੈ, ਪਰ ਉੱਤੋਂ ਚੜ੍ਹ ਕੇ ਰੋਸ ਪ੍ਰਗਟ ਕਰਦੀ ਹਾਂ। ਤਦ ਪਤਾ ਲੱਗਾ ਕਿ ਇਸਤਰੀ ਦੋ ਦਿਲ ਰੱਖਦੀ ਹੈ, ਇੱਕ ਅੰਦਰ ਤੇ ਦੂਜਾ ਬਾਹਰ। ਵਾਹ ਓਏ ਮਰਦ ਭੋਲਿਆ, ਤੂੰ ਕੀ ਜਾਣਦਾ ਇਸਤਰੀ ਦਿਲ ਦੀਆਂ ਡੂੰਘਾਣਾਂ। ਕਰੋ ਰੱਜ ਕੇ ਮਖੌਲ। ਜੇ ਮੈਂ ਤੁਹਾਡੇ ਜਿੰਨਾ ਪੜ੍ਹੀ ਹੁੰਦੀ, ਮੈਂ ਵੀ ਤੁਹਾਨੂੰ ਖੂਬ ਬੁੱਧੂ ਬਣਾਉਂਦੀ। ਕੀ ਮਖੌਲ ਕਰਨ ਲਈ ਵੀ ਕੋਈ ਪੜ੍ਹਾਈ ਕਰਨੀ ਪੈਂਦੀ ਹੈ? ਇਸਤਰੀ ਤੇ ਅਨਪੜ੍ਹ ਹੀ ਇੱਕ ਕਿਆਮਤ ਹੈ। ਉਸਦੇ ਕੁਦਰਤੀ ਤੇ ਅਦਾਵਾਂ ਭਰੇ ਅੰਗ, ਜਵਾਲਾ ਵਰਗਾ ਜੋਸ਼ੀਲਾ ਹੁਸਨ ਤੇ ਸਾਗਰ ਵਰਗਾ ਲਹਿਰੀ ਜੋਬਨ ਗੱਭਰੂਆਂ ਦੀ ਅਣਖ ਨੂੰ ਮਿੱਟੀ ਕਰ ਦਿੰਦੇ ਹਨ। ਮਰਦ ਕਿਸ ਨੇ ਭੋਲੇ ਬਣਾਏ ਹਨ? ਉਸ ਭਗਵਾਨ ਨੇ, ਜਿਸ ਨੇ ਇਸਤਰੀ ਨੂੰ ਚੰਚਲਤਾ ਦੀ ਰਾਣੀ ਬਣਾਇਆ। ਜਿਸ ਗੱਲ ਦਾ ਪਤਾ ਨਾ ਹੋਵੇ ਉਸ ਤੇ ਬਹਿਸ ਕਰਨ ਦਾ ਕੀ ਲਾਭ? ਮੈਂ ਤਾਂ ਸਮਝਦੀ ਹਾਂ ਭਗਵਾਨ ਨੂੰ ਪਾ ਲੈਣਾ ਕੋਈ ਔਖਾ ਨਹੀਂ, ਪਰ ਇਸਤਰੀ ਦਿਲ ਤੱਕ ਪੁੱਜਣਾ ਜ਼ਿੰਦਗੀ ਦੀ ਆਖਰੀ ਮੰਜ਼ਿਲ ਨੂੰ ਛੋਹਣਾ ਹੈ। ਪੁਰਾਣੇ ਰਿਸ਼ੀਆਂ ਨੂੰ ਆਪਣੀਆਂ ਕਾਮਨਾਵਾਂ ਤੇ ਆ ਕਾਬੂ ਨਾ ਰਿਹਾ ਅਤੇ ਆਪਦੇ ਸਾਰੇ ਤਪ ਇਸਤਰੀ ਹੁਸਨ ਵਿੱਚ ਸਮਰਪਣ ਕਰ ਦਿੱਤੇ। ਪਿੱਛੋਂ ਆਪ ਹੀ ਇਸਤਰੀ ਛੋਹਣ ਨੂੰ ਨਰਕੀ ਸੱਦਾ ਕਰਾਰ ਦੇ ਦਿੱਤਾ। ਮਰਦ ਹਾਕਮ ਸੀ, ਉਸ ਜੋ ਚਾਹਿਆ ਫਤਵਾ ਦੇ ਦਿੱਤਾ ਤੇ ਦੁਨੀਆ ਦੇ ਸਾਰੇ ਕਲੰਕ ਇਸਤਰੀ ਜ਼ਾਤ ਨਾਲ ਚਮੋੜ ਦਿੱਤੇ। ਪਰ ਨਵੀਨ ਇਸਤਰੀ ਮਰਦ ਦੇ ਸਾਰੇ ਹੱਕ ਖੋਹ ਕੇ ਹੁਣ ਖੂਬ ਬਦਲਾ ਲੈ ਰਹੀ ਹੈ। ਇਹ ਬਿਲਕੁਲ ਗਲਤ ਹੈ। ਔਰਤ ਅੱਜ ਵੀ ਇੱਕ ਸੇਵਕ ਤੋਂ ਵੱਧ ਕੁਝ ਨਹੀਂ। ਅੱਛਾ, ਇਸ ਗੱਲ ਦਾ ਜਵਾਬ ਅੰਮ੍ਰਿਤਸਰ ਚੱਲ ਕੇ ਦੇਵਾਂਗਾ। ਅਸੀਂ ਸਿਗਨਲ ਕੋਲ ਆ ਗਏ ਸਾਂ। ਉਹ ਭੁੱਖੇ ਪ੍ਰੇਮੀ ਵਾਂਗ ਬਾਹਾਂ ਅੱਡੀ ਖਲੋਤਾ ਸੀ। ਅਸੀਂ ਸਟੇਸ਼ਨ ਨੂੰ ਮੁੜ ਪਏ। ਕਲੱਚ ਦੇ ਕੇ ਸਿਗਨਲ ਦੀ ਬਾਂਹ ਲਮਕ ਪਈ। ਮੈਂ ਪਾਲ ਨੂੰ ਛੇਤੀ ਕਦਮ ਪੁੱਟਣ ਲਈ ਕਿਹਾ, ਚਲੋ ਬਾਕੀ ਟਿਕਟਾਂ ਲਈਏ। ਟਿਕਟਾਂ ਲਈ ਟਿਕਟਾਂ ਲੈ ਲਈਆਂ ਹਨ। ਤੁਸੀਂ ਟਿਕਟਾਂ ਕਿਉਂ ਲਈਆਂ? ਇਸ ਲਈ ਕਿ ਤੁਹਾਡੀ ਹਾਲੇ ਨੌਕਰੀ ਨਹੀਂ ਲੱਗੀ। ਮੈਂ ਉਸ ਵੱਲ ਵੇਖ ਕੇ ਹੱਸ ਪਿਆ। ਗੱਡੀ ਧੂੰਆਂ ਛੱਡਦੀ ਆ ਗਈ ਤੇ ਮੈਂ ਤੀਜੇ ਦਰਜੇ ਦੇ ਡੱਬਿਆਂ ਵੱਲ ਜਾਣ ਹੀ ਲੱਗਾ ਸਾਂ ਕਿ ਪਾਲ ਨੇ ਕਿਹਾ, ਬਲਵੀਰ, ਟਿਕਟਾਂ ਸੈਕੰਡ ਕਲਾਸ ਦੀਆਂ ਹਨ। ਮੇਰੇ ਮੱਥੇ ਤੇ ਇੱਕ ਤਿਊੜੀ ਪੈ ਗਈ, ਪਰ ਮੂੰਹੋਂ ਕੁਝ ਨਾ ਬੋਲਿਆ। ਪਾਲ ਨੇ ਮੇਰੀ ਚੁੱਪ ਨੂੰ ਮਹਿਸੂਸ ਕੀਤਾ ਸੀ। ਚੁੱਪਚਾਪ ਦੂਜੇ ਦਰਜੇ ਵਿੱਚ ਚੜ੍ਹ ਗਏ। ਡੱਬਾ ਅੱਗੇ ਸੱਖਣਾ ਹੀ ਸੀ। ਬ੍ਰਾਂਚ ਲਾਈਨਾਂ ਦੇ ਪਹਿਲੇ ਤੇ ਦੂਜੇ ਦਰਜੇ ਦੇ ਡੱਬੇ ਤਕਰੀਬਨ ਖਾਲੀ ਹੀ ਹੁੰਦੇ ਸਨ। ਅਸੀਂ ਆਪਣਾ ਮਾਮੂਲੀ ਸਮਾਨ ਰੱਖ ਦਿੱਤਾ। ਪਾਲ ਨੇ ਬਿਜਲੀ ਦਾ ਪੱਖਾ ਛੱਡ ਦਿੱਤਾ ਤੇ ਮੇਰੇ ਕੋਲ ਆ ਬੈਠੀ। ਮੈਂ ਉਸ ਨੂੰ ਥੋੜ੍ਹਾ ਦੋਸ਼ੀਆਂ ਵਾਂਗ ਘੂਰਦਿਆਂ ਕਿਹਾ, ਸਾਨੂੰ ਸ਼ਰਮ ਆਉਣੀ ਚਾਹੀਦੀ ਹੈ। ਕਿਸਾਨਾਂ ਦੇ ਬੱਚੇ ਹੁੰਦਿਆਂ ਹੋਇਆਂ ਅਸੀਂ ਸੈਕੰਡ ਕਲਾਸ ਵਿੱਚ ਸਫ਼ਰ ਕਰੀਏ, ਜਦੋਂ ਦੇਸ਼ ਵਿੱਚ ਲੱਖਾਂ ਭੁੱਖੇ ਮਰ ਰਹੇ ਹੋਣ।
ਪਾਲ ਮੇਰਾ ਦੇਸ਼ ਗਰੀਬ ਤੇ ਭੁੱਖਾ ਹੈ। ਸਾਨੂੰ ਆਪਣੀ ਵਾਧੂ ਕਮਾਈ ਭੁੱਖਿਆਂ ਭਰਾਵਾਂ ਦੀ ਸਹਾਇਤਾ ਲਈ ਦੇਣੀ ਚਾਹੀਦੀ ਹੈ। ਬਲਵੀਰ ਕਦੇ ਉਸ ਇਸਤਰੀ ਮਰਦ ਦਾ ਸਤਿਕਾਰ ਕਰਨ ਲਈ ਤਿਆਰ ਨਹੀਂ ਜਿਸ ਦੇ ਦਿਲ ਵਿੱਚ ਦੇਸ਼ ਲਈ ਹਮਦਰਦੀ ਤੇ ਪਿਆਰ ਨਹੀਂ। ਸਾਨੂੰ ਆਪਣੀ ਵਾਧੂ ਕਮਾਈ ਭੁੱਖਿਆਂ ਭਰਾਵਾਂ ਦੀ ਸਹਾਇਤਾ ਲਈ ਦੇਣੀ ਚਾਹੀਦੀ ਹੈ। ਬਲਵੀਰ ਕਦੇ ਉਸ ਇਸਤਰੀ ਮਰਦ ਦਾ ਸਤਿਕਾਰ ਕਰਨ ਲਈ ਤਿਆਰ ਨਹੀਂ ਜਿਸ ਦੇ ਦਿਲ ਵਿੱਚ ਦੇਸ਼ ਲਈ ਹਮਦਰਦੀ ਤੇ ਪਿਆਰ ਨਹੀਂ। ਮੈਂ ਅਮੀਰੀ ਸ਼ਾਨ ਨਾਲ ਟਿਕਟਾਂ ਨਹੀਂ ਖਰੀਦੀਆਂ, ਸਗੋਂ ਅਕਲ ਚਾਹ ਲਈ। ਤੀਜੇ ਦਰਜੇ ਵਿੱਚ ਭੀੜ ਅੱਤ ਹੋਣ ਕਰਕੇ ਸੈਕਿੰਡ ਦੀਆਂ ਟਿਕਟਾਂ ਖਰੀਦਣੀਆਂ ਇੱਕ ਤਰ੍ਹਾਂ ਨਾਲ ਸਹਾਇਤਾ ਹੀ ਹੋ ਜਾਂਦੀ ਹੈ। ਕੋਈ ਨਾ ਕੁਝ ਮੁਸਾਫਰ ਤਾਂ ਘੱਟ ਹੀ ਜਾਂਦੇ ਆ। ਇਸ ਵਿੱਚ ਆਪਣਾ ਆਰਾਮ ਤੇ ਖੁਦਗਰਜ਼ੀ ਛੁਪੀ ਹੋਈ ਹੈ। ਹੁਣ ਮਿਹਰਬਾਨੀ ਕਰਕੇ ਇੱਕ ਗਲਤੀ ਨਾ ਦੂਜੀ ਵੀ ਨਾ ਕੀਤੀ ਜਾਵੇ। ਤੁਸੀਂ ਤਾਂ ਜਿਸ ਗੱਲ ਮਗਰ ਪੈਂਦੇ ਉਸ ਨੂੰ ਚਿੱਥ ਕੇ ਹੀ ਛੱਡ ਦਿਓ। ਇਸਤਰੀ ਤਾਂ ਆਪਣੀ ਜ਼ਿੱਦ ਪੁਗਾ ਲੈਂਦੀ ਹੈ, ਪਰ ਮਰਦ ਨੂੰ ਥੋੜ੍ਹਾ ਰੋਸ ਪ੍ਰਗਟ ਕਰਨ ਦੇ ਵੀ ਅਖਤਿਆਰ ਨਹੀਂ। ਹੁਣ ਫਰਜ਼ਾਂ ਨੂੰ ਥੋੜ੍ਹੇ ਚਿਰ ਲਈ ਤਿਆਗ ਦਿਓ ਤੇ ਚਿੱਤ ਪ੍ਰਸੰਨਤਾ ਲਈ ਪਿਆਰ ਦੇ ਨੇੜੇ ਹੋ ਜਾਓ। ਕਿੱਥੇ ਫਰਜ਼ ਤੇ ਕਿੱਥੇ ਪਿਆਰ, ਇੱਕ ਨਿਰੀ ਖੁਸ਼ਕੀ ਤੇ ਦੂਜਾ ਬਹਾਰ। ਮੇਰੀ ਗੱਲ ਤੁਸੀਂ ਸੁਣ ਕੇ ਵੀ ਅਣਸੁਣੀ ਕਰ ਦਿੰਦੇ ਹੋ, ਪਾਲ ਨੇ ਨਿਹੋਰੇ ਵਿੱਚ ਕਿਹਾ। ਮੈਨੂੰ ਇਉਂ ਭਾਸਦਾ ਜਿਵੇਂ ਤੁਹਾਡੇ ਪਿਆਰ ਵਿੱਚ ਸਭ ਕੁਝ ਭੁੱਲ ਗਿਆ ਹਾਂ। ਤੁਹਾਡੀ ਆਪਣੀ ਗੱਲ ਇੱਕ ਮਿੱਠੀ ਕਹਾਣੀ ਬਣ ਗਈ ਹੈ। ਤੁਹਾਤੋਂ ਬਿਨਾਂ ਦੁਨੀਆ ਵਿੱਚ ਕੀ ਮਿੱਠਾ ਹੈ? ਪਾਲ ਇੱਕ ਵਾਰੀ ਮੇਰੀ ਝੋਲੀ ਵਿੱਚ ਢਹਿ ਪਈ। ਪਾਲ ਦੀ ਮਨੋਕਾਮਨਾ ਇੱਕ ਪ੍ਰਕਾਰ ਪੂਰੀ ਹੋ ਗਈ ਸੀ, ਪਰ ਮੇਰਾ ਜ਼ਖਮੀ ਮਨ ਸਭ ਕੁਝ ਵਿਚਾਰਦਿਆਂ ਫੈਸਲਾ ਨਾ ਕਰ ਸਕਿਆ ਕਿ ਮੈਂ ਗਲਤ ਹਾਂ ਜਾਂ ਸਹੀ। ਪਾਲ ਮੇਰੀਆਂ ਬਾਹਾਂ ਵਿੱਚ ਇੱਕ ਫੁੱਲਾਂ ਭਰੀ ਡਾਲ ਜਾਪਦੀ ਸੀ। ਉਸ ਦਾ ਕੁਝ ਵੀ ਭਾਰ ਨਹੀਂ ਸੀ ਲੱਗ ਰਿਹਾ। ਮੈਂ ਹੈਰਾਨ ਸਾਂ ਕਿ ਕਿਸ ਵਲਵਲੇ ਦਾ ਮਜਬੂਰ ਹੋਇਆ ਉਸ ਦੇ ਮੱਧ ਭਰੇ ਬੁੱਲ ਚੁੰਮਣ ਲਈ ਕਾਹਲਾ ਸਾਂ। ਚੌਹਾਂ ਬੁੱਲ੍ਹਾਂ ਦੀ ਲੰਮੀ ਚੂਸ ਨਾਲ ਜ਼ਿੰਦਗੀ ਸੁਕੜ ਕੇ ਮੌਤ ਦੇ ਦਰ ਆ ਗਈ। ਉਫ, ਅਸਹਾਰ ਸਮਾਂ ਸੀ, ਪਰ ਦੂਜੇ ਬੰਨੇ ਪਛਤਾਵੇ ਦਾ ਸਵਾਦ ਅੱਖਾਂ ਦੀਆਂ ਪਲਕਾਂ ਵਿੱਚ ਆ ਕੰਬਿਆ। ਜਦੋਂ ਮੈਂ ਪਾਲ ਦੇ ਮੁਖ ਤੋਂ ਮੁਖ ਚੁੱਕਿਆ, ਪਿਆਰ ਪਛਤਾਵੇ ਦੀ ਪਰਸਪਰ ਖਿੱਚੋਤਾਣ ਨਾਲ ਦੋ ਹੰਝੂ ਮੇਰੀਆਂ ਗੱਲ੍ਹਾਂ ਤੋਂ ਦੀ ਗੁਨਾਹ ਦੀਆਂ ਲੀਕਾਂ ਵਾਂਗ ਵਹਿ ਤੁਰੇ। ਪਾਲ ਨੇ ਤਰਸਵਾਨ ਦਿਲ ਨਾਲ ਉਹਨਾਂ ਨੂੰ ਆਪਣੇ ਰੁਮਾਲ ਵਿੱਚ ਲੁਕਾ ਲਿਆ। ਹੰਝੂ ਹੋਰ ਆ ਗਏ। ਉਸਨੇ ਰੁਮਾਲ ਦੀ ਦੂਜੀ ਤਹਿ ਖੋਲ੍ਹ ਕੇ ਪੂੰਝ ਦਿੱਤੇ। ਹੰਝੂ ਹੋਰ ਨਿਕਲ ਆਏ। ਆਖਰ ਉਸ ਮੇਰਾ ਸਿਰ ਆਪਣੀ ਨਰਮ ਉੱਭਰੀ ਹਿੱਕ ਤੇ ਘੁੱਟ ਲਿਆ। ਪ੍ਰਿਆ, ਇਸ ਨੂੰ ਜ਼ੋਰ ਨਾਲ ਘੁੱਟ ਲਵੋ। ਇਉਂ ਭਾਸਦਾ ਜਿਵੇਂ ਤੁਹਾਡੀ ਹਿੱਕ ਤੋਂ ਪਰੇ ਹੋ ਕੇ ਇਹ ਪਾਟ ਜਾਵੇਗਾ ਜਾਂ ਸਦਾ ਲਈ ਬੌਰਾ ਹੋ ਜਾਵੇਗਾ। ਪਾਲ ਕਿਸੇ ਲੱਜ਼ਤ ਗੜੂੰਦ ਵਿੱਚ ਚੁੱਪ ਸੀ। ਇਹ ਹਾਲਤ ਕਿੰਨਾ ਕੁ ਚਿਰ ਰਹੀ, ਕੁਝ ਨਹੀਂ ਕਿਹਾ ਜਾ ਸਕਦਾ। ਪਰ ਜਦੋਂ ਸਾਨੂੰ ਲੁਧਿਆਣੇ ਦੇ ਭੱਠਿਆਂ ਦੀਆਂ ਚਿਮਨੀਆਂ ਦਿਸੀਆਂ, ਅਸੀਂ ਇੱਕ ਦੂਜੇ ਤੋਂ ਵੱਖ ਹੋ ਕੇ ਸੰਭਲੇ। ਗੱਡੀ ਟੇਢੀ ਟੇਢੀ ਮੋੜ ਮੁੜਨ ਲੱਗੀ ਤੇ ਪੁਲ ਹੇਠਾਂ ਦੀ ਹੁੰਦੀ ਹੋਈ ਆਪਣੇ ਸਹੀ ਟਿਕਾਣੇ ਆ ਖਲੋਤੀ। ਗੱਡੀ ਤੋਂ ਉਤਰ ਕੇ ਅੰਮ੍ਰਿਤਸਰ ਵਾਲੀ ਗੱਡੀ ਦਾ ਇੱਕ ਕੁਲੀ ਤੋਂ ਪਤਾ ਕੀਤਾ। ਉਸ ਦੱਸਿਆ, ਉਹ ਸਾਹਮਣੇ ਦੋ ਨੰਬਰ ਤੇ ਤਿਆਰ ਖੜ੍ਹੀ ਹੈ। ਅਸੀਂ ਵਗ ਕੇ ਦੋ ਨੰਬਰ ਦੇ ਪਲੇਟਫਾਰਮ ਤੇ ਗਏ। ਵੇਖਦੇ ਵੇਖਦੇ ਸੈਕੰਡ ਕਲਾਸ ਦੇ ਡੱਬੇ ਅੱਗੇ ਆਏ। ਸਾਰਾ ਡੱਬਾ ਸਮਾਨ ਨਾਲ ਹੀ ਭਰਿਆ ਪਿਆ ਸੀ। ਗੱਡੀ ਤੁਰਨ ਵਾਲੀ ਸੀ। ਦੂਜੇ ਡੱਬੇ ਦੀ ਭਾਲ ਵਿੱਚ ਸਮਾਂ ਗਵਾਉਣਾ ਚੰਗਾ ਨਾ ਜਾਣਿਆ। ਚੁੱਪਚਾਪ ਔਖੇ ਸੁਖਾਲੇ ਉਸੇ ਵਿੱਚ ਹੀ ਚੜ੍ਹ ਗਏ।
ਪਿਛਲੀ ਗੱਡੀ ਵਿੱਚ ਨੌ ਸੀਟਾਂ ਦੀ ਥਾਂ ਆ ਦੋ ਨੇ ਹੀ ਮੌਜਾਂ ਮਾਣੀਆਂ ਸਨ। ਇੱਕ ਪਾਸੇ ਕੁੜੀਆਂ ਬੈਠੀਆਂ ਸਨ, ਇਸ ਵਿੱਚ ਬਹਿਣ ਜੋਗੀਆਂ ਸੀਟਾਂ ਮਿਲਣੀਆਂ ਵੀ ਮੁਸ਼ਕਲ ਸਨ। ਦੋ ਪਾਸੇ ਔਰਤਾਂ ਬੈਠੀਆਂ ਸਨ। ਚਿਹਰੇ ਇਉਂ ਦੱਸਦੇ ਸਨ ਜਿਵੇਂ ਇੱਕੋ ਖਾਨਦਾਨ ਦੀ ਹੀ ਪੈਦਾਇਸ਼ ਹਨ। ਦੋ ਔਰਤਾਂ ਨੇ ਸੀਟਾਂ ਤੇ ਬੱਚੇ ਲਟਾਏ ਹੋਏ ਸਨ। ਅਸੀਂ ਦੋਵੇਂ ਉਹਨਾਂ ਦੇ ਚੰਦਰੇ ਵਤੀਰੇ ਤੇ ਨਫ਼ਰਤ ਵਿੱਚ ਘੁਲੇ ਖਲੋਤੇ ਸਾਂ। ਪਾਲ ਨੂੰ ਉਸ ਦੀ ਹਮ ਉਮਰ ਕੁੜੀ ਨੇ ਆਪਣੇ ਕੋਲ ਸੱਦ ਲਿਆ। ਉਸਨੇ ਮੇਰੇ ਵੱਲ ਵੇਖਿਆ। ਮੈਂ ਇਸ਼ਾਰੇ ਨਾਲ ਉਸ ਨੂੰ ਬਹਿ ਜਾਣ ਲਈ ਕਿਹਾ। ਪਾਲ ਨੇ ਕੁੜੀ ਨੂੰ ਬਹਿੰਦਿਆਂ ਧੰਨਵਾਦ ਕੀਤਾ। ਉਹ ਮੁਸਕਰਾ ਪਈ। ਮੈਂ ਬਿਸਤਰਿਆਂ ਨੂੰ ਢੋਅ ਲਾਈ ਖਲੋਤਾ ਰਿਹਾ। ਬਿਜਲੀ ਦਾ ਪੱਖਾ ਵੀ ਉਹਨਾਂ ਔਰਤਾਂ ਆਪਣੇ ਵੱਲ ਫੇਰਿਆ ਹੋਇਆ ਸੀ। ਮੇਰੇ ਬਹਿਣ ਲਈ ਥਾਂ ਬਣਾਈ ਜਾ ਸਕਦੀ ਸੀ, ਪਰ ਮੈਂ ਪੜ੍ਹੇ ਲਿਖੇ ਮੁਸਾਫਰਾਂ ਦੀ ਸੱਭਿਅਤਾ ਜਾਣਨ ਲਈ ਖਲੋਤਾ ਰਿਹਾ। ਗੱਡੀ ਵਿਸਲ ਦੇ ਕੇ ਤੁਰ ਪਈ। ਮੇਰੇ ਸਾਥੀ ਮੁਸਾਫਰ ਆਰਾਮ ਨਾਲ ਬੈਠੇ ਰਹੇ। ਇੱਥੋਂ ਤੱਕ ਕਿ ਜਲੰਧਰ ਤੱਕ ਉਹਨਾਂ ਦੀ ਜ਼ਮੀਰ ਨੂੰ ਮੇਰੇ ਖਲੋਣ ਤੇ ਸ਼ਰਮ ਨਾ ਆਈ। ਜਲੰਧਰ ਇੱਕ ਆਦਮੀ ਉਤਰ ਗਿਆ। ਮੇਰੀਆਂ ਖਲੋਤੇ ਦੀਆਂ ਲੱਤਾਂ ਵੀ ਥੱਕ ਗਈਆਂ ਸਨ। ਮੈਂ ਰੱਬ ਦਾ ਸ਼ੁਕਰ ਕੀਤਾ, ਪਰ ਉਸਦੇ ਉੱਠਣ ਨਾਲ ਇੱਕ ਭਲਾ ਮਾਨਸ ਟੇਢਾ ਹੋ ਗਿਆ। ਮੈਂ ਅਗਾਂਹ ਵਧਦਾ ਹੀ ਰਹਿ ਗਿਆ। ਸ਼੍ਰੀਮਾਨ ਜੀ ਬਹੋ ਨਾ, ਮੈਂ ਵੀ ਬਹਿਣਾ ਚਾਹੁੰਦਾ ਹਾਂ। ਤਿੰਨਾਂ ਦੀਆਂ ਸੀਟਾਂ ਸਨ, ਸੋ ਅਸੀਂ ਤਿੰਨ ਬੈਠੇ ਹੀ ਹਾਂ। ਐਨੀ ਖੁਦਗਰਜ਼ੀ ਨਹੀਂ ਚਾਹੀਦੀ। ਉਹ ਚੁੱਪਚਾਪ ਕੰਨ ਪਰਨੇ ਪਿਆ ਰਿਹਾ। ਮੈਂ ਸਮਝਿਆ ਨਰਮੀ ਨਾਲ ਕੰਮ ਨਹੀਂ ਬਣਨਾ। ਸਰਦਾਰ ਮੇਰੇ ਨਾਲੋਂ ਤਕੜਾ ਨਹੀਂ ਸੀ। ਮੈਂ ਸਰਦਾਰ ਨੂੰ ਡੌਲਿਓਂ ਫੜ ਕੇ ਬਹਾ ਦਿੱਤਾ ਤੇ ਆਪ ਵੀ ਨਾਲ ਬਹਿ ਗਿਆ। ਸਰਦਾਰ ਥੋੜ੍ਹਾ ਔਖਾ ਭਾਰਾ ਹੋਣ ਲੱਗਾ। ਉਸ ਦੀ ਚਿੜ-ਚਿੜ ਤੇ ਮੇਰੇ ਨਾਲ ਹੋਰ ਮੁਸਾਫਰ ਵੀ ਮੁਸਕਰਾ ਪਏ। ਤਿੰਨ ਆਦਮੀ ਬਾਹਰ ਸਾਡੇ ਡੱਬੇ ਅੱਗੇ ਆ ਲਮਕੇ। ਉਸ ਨੂੰ ਤੀਜੇ ਦਰਜੇ ਦੇ ਡੱਬਿਆਂ ਦੇ ਬਾਹਰ ਫੱਟਿਆਂ ਤੇ ਵੀ ਜਗ੍ਹਾ ਨਹੀਂ ਸੀ ਮਿਲੀ। ਗੱਡੀ ਚੱਲ ਪਈ। ਸਰਦਾਰ ਨੂੰ ਊਂਘ ਆ ਰਹੀ ਸੀ। ਉਹ ਦੋ ਵਾਰੀ ਉਂਗਲਾ ਕੇ ਮੇਰੇ ਉੱਤੇ ਡਿੱਗਾ। ਮੈਂ ਸਰਦਾਰ ਦਾ ਮੋਢਾ ਫੜ ਕੇ ਹਿਲਾਉਂਦਿਆਂ ਕਿਹਾ, ਜੇ ਐਤਕੀ ਮੇਰੇ ਤੇ ਡਿੱਗਿਆ ਤਾਂ ਸੂਤ ਵੀ ਕਰਾਂਗਾ। ਕਿੰਨਾ ਬਦਦਹਿਲੀਜ਼ ਲੜਦਾ, ਜਿਹੜੀ ਤੁਸੀਂ ਮੇਰੇ ਨਾਲ ਤਹਿਜ਼ੀਬ ਵਰਤੀ ਹੈ ਉਹ ਤਾਂ ਬਹੁਤ ਹੀ ਸ਼ਲਾਘਾਯੋਗ ਹੈ। ਸਾਰੇ ਮੁਸਾਫਰ ਮੁੜ ਹੱਸ ਪਏ। ਸਰਦਾਰ ਥੋੜ੍ਹਾ ਚੁਕੰਨਾ ਹੋ ਕੇ ਬਹਿ ਗਿਆ। ਮਤਾਂ ਮੁੰਡਾ ਪਾਣ ਪਾਤੀ ਨਾ ਲਾ ਦੇਵੇ। ਅੰਮ੍ਰਿਤਸਰ ਦੇ ਬਾਗ ਆਉਣੇ ਸ਼ੁਰੂ ਹੋ ਗਏ। ਹਰਿਆਵਲ ਤੇ ਆਸ਼ਾ ਦੀ ਸੱਤਾ ਵਿੱਚ ਬਹੁਤਾ ਫਰਕ ਨਹੀਂ ਹੁੰਦਾ। ਬੂਟਿਆਂ ਦੀਆਂ ਡਾਲੀਆਂ ਗਰਭਵਤੀ ਇਸਤਰੀਆਂ ਵਾਂਗ ਭਾਰੀਆਂ ਸਨ। ਕਿਤੇ ਕਿਤੇ ਮੱਕੀ ਦੇ ਖੇਤ ਵੀ ਮੰਗੋਲੇ ਤੇ ਅੱਜ ਦਿਸਦੇ ਸਨ। ਹਵਾ ਨਾਲ ਖਿਲਰੇ ਮੰਗੋਲੇ ਰੱਬ ਤੋਂ ਉਤਾਂਹ ਉੱਠੀਆਂ ਖਿਮਾ ਮੰਗਦੀਆਂ ਉਂਗਲਾਂ ਜਾਪਦੇ ਸਨ। ਅੰਮ੍ਰਿਤਸਰ ਦੀਆਂ ਚਿੱਟੀਆਂ ਕੋਠੀਆਂ ਦਿਸਣੀਆਂ ਸ਼ੁਰੂ ਹੋ ਗਈਆਂ। ਗੱਡੀ ਹੌਲੀ ਹੁੰਦੀ ਜਾ ਰਹੀ ਸੀ। ਉਸ ਲਾਈਨਾਂ ਬਦਲਦੀ ਨੇ ਸਾਨੂੰ ਸਾਡੀ ਮੰਜ਼ਿਲ ਤੇ ਲਿਆ ਸੁੱਟਿਆ। ਅਸੀਂ ਤਾਂ ਸੁਕਾਲੇ ਹੀ ਉਤਰ ਗਏ, ਪਰ ਥਰਡ ਕਲਾਸ ਦੇ ਡੱਬਿਆਂ ਵੱਲ ਛਪਾਰ ਦੇ ਮੇਲੇ ਵਾਂਗ ਰੌਲਾ ਮੱਚ ਉੱਠਿਆ। ਲੋਕੀ ਬਾਰੀਆਂ ਰਾਹੀਂ ਛਾਲਾਂ ਮਾਰ ਕੇ ਉਤਰ ਰਹੇ ਸਨ। ਚੜ੍ਹਨ ਵਾਲੇ ਲੋਕੀ ਉਤਰਨ ਵਾਲਿਆਂ ਨੂੰ ਡੱਕੀ ਖਲੋਤੇ ਸਨ। ਅਸੀਂ ਪੁਲ ਤੋਂ ਦੀ ਹੁੰਦੇ ਹੋਏ ਠਿਪ ਠਿਪ ਕਰਦੇ ਸਟੇਸ਼ਨ ਤੋਂ ਬਾਹਰ ਆ ਗਏ। ਠਹਿਰਨ ਦਾ ਕੀ ਪ੍ਰੋਗਰਾਮ ਹੈ? ਪਾਲ ਨੇ ਮੱਥੇ ਤੋਂ ਤਰੇਲੀ ਪੂੰਝਦਿਆਂ ਪੁੱਛਿਆ। ਕਿਸੇ ਸਰਾਂ ਵਿੱਚ ਅਟਕ ਜਾਵਾਂਗੇ। ਅੱਗੇ ਗੱਡੀ ਵਿੱਚ ਤਾਂ ਬਚ ਰਹੇ ਹਾਂ, ਹੁਣ ਸਰਾਂ ਵਿੱਚ ਜ਼ਰੂਰ ਔਖਿਆਂ ਹੋਣਾ। ਗੱਡੀ ਵਿੱਚ ਤੁਹਾਨੂੰ ਤਾਂ ਕੋਈ ਤਕਲੀਫ ਨਹੀਂ ਹੋਈ ਨਾ? ਓਏ ਰੱਬਾ, ਤੁਹਾਨੂੰ ਹੋ ਗਈ ਤੇ ਮੈਨੂੰ ਪਿੱਛੇ ਰਹਿ ਗਈ। ਹੱਲਾ ਇਹ ਗੱਲ ਹੈ, ਝੇਡਾਂ ਫੇਰ ਕਰ ਲੈਣੀਆਂ, ਕਿਸੇ ਵੇਲੇ ਲੱਗ ਜਾਈਏ।
ਅੰਮ੍ਰਿਤਸਰ ਤੇ ਆ ਹੀ ਗਏ ਹਾਂ, ਹੋਰ ਕਿੱਥੇ ਜਾਣਾ ਹੈ? ਮੈਂ ਚਾਹੁੰਦੀ ਹਾਂ ਕਿਸੇ ਹੋਟਲ ਵਿੱਚ ਠਹਿਰ ਜਾਈਏ। ਕਿਸਾਨਾਂ ਦੇ ਬੱਚਿਆਂ ਲਈ ਸਰਾਂ ਚੰਗੀ ਹੈ। ਇੱਕ ਤਾਂਗੇ ਵਾਲੇ ਨੇ ਪੁੱਛਿਆ, ਸਰਦਾਰ ਜੀ ਕਿੱਥੇ ਜਾਓਗੇ? ਜਿੱਥੇ ਵੀ ਲੈ ਚੱਲੋ। ਲਿਆਓ ਸਮਾਨ ਬੀਬੀ ਜੀ, ਬੈਠੋ ਤਾਂਗੇ 'ਚ। ਉਹ ਸਮਾਨ ਤਾਂਗੇ ਵਿੱਚ ਰੱਖ ਲਿਆ। ਅਸੀਂ ਦੋਵੇਂ ਪਿੱਛੇ ਬਹਿ ਗਏ। ਤਾਂਗੇ ਵਾਲੇ ਨੇ ਘੋੜੀ ਛੇੜਦਿਆਂ ਪੁੱਛਿਆ, ਸਰਦਾਰ ਜੀ ਦਰਬਾਰ ਸਾਹਿਬ, ਗੁਰੂ ਰਾਮਦਾਸ ਦੀ ਸਰਾਂ? ਨਹੀਂ ਭਾਈ, ਕਿਸੇ ਹੋਟਲ। ਬੀਬੀ ਜੀ ਤੁਸੀਂ ਹੋਟਲ ਆਖਦੇ ਹੋ? ਬੀਬੀ ਜੀ ਤੁਸੀਂ ਹੋਟਲ ਆਖਦੇ ਹੋ, ਸਰਦਾਰ ਹੋਣੀ ਗੁਰੂ ਰਾਮਦਾਸ ਦੀ ਸਰਾਂ ਆਖਦੇ ਆ। ਨਹੀਂ, ਕਿਸੇ ਚੰਗੇ ਹੋਟਲ ਵਿੱਚ ਲੈ ਚੱਲ। ਮੈਂ ਚੁੱਪ ਕਰ ਰਿਹਾ। ਜੇ ਤੀਵੀਂ ਨਾ ਮੰਨੇ ਤਾਂ ਆਪ ਨੂੰ ਹੀ ਝੁਕਣਾ ਪੈਂਦਾ ਹੈ। ਭਰਥਰੀ ਨੇ ਕਿਹਾ ਸੀ, ਤੀਵੀਂ ਦੀ ਜ਼ਿੱਦ ਉਸ ਦੀ ਕਾਮਯਾਬੀ ਹੈ, ਪਰ ਤੱਕ ਹੀ ਵੇਖ ਲਈ। ਰਿਸ਼ੀ ਪੁਰਸ਼ਾਂ ਦੇ ਬਚਨ ਪੱਥਰਾਂ ਤੇ ਵਾਹੀਆਂ ਲੀਕਾਂ ਹੁੰਦੇ ਹਨ। ਤਾਂਗੇ ਵਾਲੇ ਨੇ ਬੜੀ ਛੇਤੀ ਬਾਰ-ਬਾਰ ਇੱਕ ਨਿਵੇਕਲੇ ਹੋਟਲ ਅੱਗੇ ਲਿਆ ਉਤਾਰਿਆ। ਸਾਨੂੰ ਉਤਰਦਿਆਂ ਵੇਖ ਹੋਟਲ ਦਾ ਇੱਕ ਨੌਕਰ ਹੱਥ ਮੈਲੇ ਹੋਏ ਪਰਨੇ ਨਾਲ ਹੱਥ ਪੂੰਝਦਾ ਬਾਹਰ ਆਇਆ। ਸਰਦਾਰ ਜੀ ਕਮਰਾ ਚਾਹੀਏ? ਹਾਂ, ਸਰਦਾਰਨੀ ਸਾਹਿਬਾ ਨੇ ਦੋ ਦਿਨ ਠਹਿਰਨਾ ਹੈ। ਪਾਲ ਘੂਰੀ ਵੱਟ ਕੇ ਰਹਿ ਗਈ। ਮੈਂ ਮਿੱਠਾ ਜਿਹਾ ਮੁਸਕਰਾ ਪਿਆ। ਨੌਕਰ ਨੇ ਕਮਰੇ ਵਿੱਚ ਸਮਾਨ ਲਿਆ ਰੱਖਿਆ। ਪਾਲ ਇੱਕ ਬਿਸਤਰੇ ਤੇ ਪੈ ਗਈ। ਉਸ ਦਾ ਆਪਾ ਸ਼ੋਖ ਰੋਸ ਵਿੱਚ ਕਲੀ ਵਾਂਗ ਬੰਦ ਸੀ। ਮੈਂ ਕੁਰਸੀ ਤੇ ਬਹਿ ਗਿਆ ਤੇ ਜੁੱਤੀ ਲਾਹ ਕੇ ਪੈਰਾਂ ਦੀ ਧੂਫ ਕੱਢਣ ਲੱਗਾ। ਪਾਲ ਹੇਠਲਾ ਬੁੱਲ੍ਹ ਦਬਾਉਂਦਿਆਂ ਮੁਸਕਰਾਈ, ਪਰ ਰੋਸ ਵਜੋਂ ਬੋਲੀ ਨਾ। ਮੈਨੂੰ ਪਾਲ ਦੇ ਜ਼ਬਤ ਦਾ ਪਤਾ ਸੀ। ਉਂਝ ਔਰਤਾਂ ਦਾ ਜ਼ਬਤ ਹੁੰਦਾ ਹੀ ਥੋੜ੍ਹਾ ਹੈ। ਉਹ ਮਚਲ ਉੱਠੀ। ਨਿੰਮ ਚੜ੍ਹੇ ਕਰੇਲੇ ਵਾਂਗ ਮਰਦ ਜੇ ਚਾਰ ਅੱਖਰ ਪੜ੍ਹ ਜਾਵੇ ਫਿਰ ਤੀਵੀਂ ਨੂੰ ਕਦੇ ਬੋਲਣ ਦਿੰਦਾ ਹੈ? ਮੈਂ ਤੁਹਾਡੇ ਨੈਣਾਂ ਨੂੰ ਬੋਲਦਿਆਂ ਸੁਣ ਰਿਹਾ ਸਾਂ। ਉਹ ਚੁੱਪ ਚਪੀਤੇ ਵੀ ਗੁੱਝੇ ਤੀਰ ਚਲਾ ਰਹੇ ਸਨ। ਇਸਤਰੀ ਕੇਵਲ ਜ਼ਬਾਨ ਨਾਲ ਹੀ ਗੱਲਾਂ ਨਹੀਂ ਕਰਦੀ। ਤੁਹਾਨੂੰ ਬੁਲਾਉਣ ਲਈ ਤਾਂ ਮੈਂ ਸਵੇਰ ਦਾ ਤਰਲੇ ਕਰ ਰਿਹਾ ਕਿ ਅੱਖੀਆਂ ਆਦਿ ਨਾਲ ਗੱਲਾਂ ਕਰਨ ਦੀ ਬਜਾਏ ਸਰਦਾਰਨੀ ਸਾਹਿਬਾਂ ਜ਼ਬਾਨੋਂ ਵੀ ਕੁਝ ਉਚਾਰਨ। ਪਾਲ ਨੇ ਨਾਲ ਹੀ ਮੇਜ਼ ਤੇ ਪਈ ਘੰਟੀ ਦਬਾਈ। ਨੌਕਰ ਅੰਦਰ ਆਇਆ। ਕੀ ਹੁਕਮ ਹੈ ਸਰਦਾਰ ਜੀ? ਇਹਨਾਂ ਨੂੰ ਪੁੱਛੋ। ਕਿਉਂ ਬੀਬੀ ਜੀ? ਦੁੱਧ ਸੋਡੇ ਦੀਆਂ ਦੋ ਬੋਤਲਾਂ। ਨੌਕਰ ਚਲਾ ਗਿਆ। ਪਾਲ ਨੇ ਬੜੇ ਔਖਿਆਂ ਹੋ ਕੇ ਕਿਹਾ, ਹੁਣ ਬੱਸ ਕਰੋ, ਬਹੁਤ ਹੋ ਗਈ। ਨਹੀਂ, ਕੁਝ ਹੋਰ ਦੇਰ ਗੁੱਸੇ ਰਹਿ ਕੇ ਵੇਖ ਲਓ। ਬਾਬਾ ਮੈਂ ਨਹੀਂ ਕੋਈ ਗੁੱਸਾ ਕਰਦੀ, ਹੁਣ ਖਿਮਾ ਵੀ ਕਰੋ। ਇਹ ਤੇ ਗੱਲ ਹੋਈ ਨਾ, ਔਰਤ ਮੁੱਢ ਤੋਂ ਹੀ ਹਾਰਦੀ ਆਈ ਹੈ। ਨੌਕਰ ਨੇ ਦੋ ਗਲਾਸ ਦੁੱਧ ਸੋਢੇ ਦੇ ਮੇਜ਼ ਤੇ ਲਿਆ ਰੱਖੇ। ਪਾਲ ਵੀ ਕੁਰਸੀ ਤੇ ਆ ਕੇ ਬਹਿ ਗਈ। ਦੋਵਾਂ ਹੱਸਦਿਆਂ ਮਖੌਲ ਕਰਦਿਆਂ ਸੋਡਾ ਅੰਮ੍ਰਿਤ ਬਣਾ ਕੇ ਪੀਤਾ। ਪੰਜ ਸੱਤ ਮਿੰਟ ਆਰਾਮ ਕਰਕੇ ਦੋਵੇਂ ਵਾਰੀ-ਵਾਰੀ ਨਹਾਤੇ। ਮੈਂ ਪਾਲ ਤੋਂ ਪੁੱਛਿਆ, ਹੁਣ ਕਿਸ ਪਾਸੇ ਨੂੰ ਚੱਲਣਾ? ਜਿੱਧਰ ਤੁਹਾਡਾ ਜੀ ਚਾਹੇ ਚੱਲਦੇ ਰਹੋ। ਜੇ ਮੈਂ ਕਿਧਰੇ ਕਹਿ ਦਿੱਤਾ ਤੁਸਾਂ ਫਿਰ ਮਖੌਲਾ ਮੂੰਹ ਨਹੀਂ ਛੱਡਣਾ। ਮੇਰਾ ਖਿਆਲ ਅੱਜ ਸ਼ਾਮ ਕੰਪਨੀ ਬਾਗ ਦੇਖ ਆਈਏ, ਸਵੇਰੇ ਅੰਮ੍ਰਿਤ ਵੇਲੇ ਦਰਬਾਰ ਸਾਹਿਬ ਦੇ ਦਰਸ਼ਨ ਕਰਾਂਗੇ। ਜਿਵੇਂ ਸਰਦਾਰ ਦਾ ਹੁਕਮ। ਹਾਂ ਬਾਬਾ, ਤੈਨੂੰ ਵੀ ਵੱਟਾ ਲਾਉਣ ਦਾ ਮੌਕਾ ਮਿਲ ਹੀ ਗਿਆ। ਪਾਲ ਨੇ ਵਾਲ ਵਾਹੇ ਤੇ ਨਵਾਂ ਸੂਟ ਬਦਲਿਆ। ਮੈਂ ਉਹੀ ਕੱਪੜੇ ਪਾਈ ਰੱਖੇ। ਪਾਲ ਨੇ ਤਿਆਰ ਹੋ ਕੇ ਪੁੱਛਿਆ, ਤੁਸਾਂ ਕੱਪੜੇ ਨਹੀਂ ਬਦਲੇ? ਮੈਂ ਕਿਹੜਾ ਕਿਸੇ ਨੂੰ ਆਪਣਾ ਆਪ ਵਿਖਾਉਣਾ ਹੈ, ਨਾਲੇ ਤੁਹਾਡੇ ਨਾਲ ਬਹੁਤ ਚੰਗੇ ਕੱਪੜੇ ਪਾ ਕੇ ਮੈਂ ਤੁਹਾਡੀ ਸ਼ਾਨ ਨਹੀਂ ਘਟਾਉਣੀ ਚਾਹੁੰਦਾ।
ਅੱਛਾ, ਤੁਸੀਂ ਇਕੱਲੇ ਕੰਪਨੀ ਬਾਗ ਦੇਖ ਆਓ, ਮੈਂ ਨਹੀਂ ਜਾਣਾ। ਇਹ ਚੰਗਾ ਰੋਹਬ ਹੈ, ਪਤਾ ਨਹੀਂ ਅੱਗੋਂ ਇਹੋ ਜਿਹੇ ਕਿੰਨੇ ਹੁਕਮ ਮੰਨਣੇ ਪੈਣੇ ਹਨ। ਜੇ ਚੱਲਣਾ ਹੈ ਤਾਂ ਕੱਪੜੇ ਬਦਲ ਲਓ, ਨਹੀਂ ਤਾਂ ਉੱਕਾ ਨਹੀਂ ਜਾਣਾ। ਵੇਖਦੇ ਨਹੀਂ ਕੱਪੜੇ ਸਫ਼ਰ ਵਿੱਚ ਕਿੰਨੇ ਮੈਲੇ ਹੋ ਗਏ ਹਨ। ਫਕੀਰਾਂ ਦੀ ਚਮੜੀ ਤੇ ਕੱਪੜੇ ਮੈਲੇ ਹੀ ਹੁੰਦੇ ਹਨ। ਮੇਰੇ ਗੁਰਦੇਵ ਆਖਦੇ ਸਨ, ਮਾਨਵਤਾ ਮੈਲ ਦੀ ਪੰਡ ਹੈ, ਇਸ ਧੋਤਿਆਂ ਨਹੀਂ ਨਿਖਰਨਾ। ਦਹੀਂ ਵਰਤੋ ਭਾਵੇਂ ਹਜ਼ਾਰ ਸਾਬਣ, ਹਿਰਦੇ ਸ਼ੁੱਧੀ ਕੇਵਲ ਸਿਮਰਨ ਤੇ ਪ੍ਰਾਸ਼ਚਿਤ ਨਾਲ ਹੁੰਦੀ ਹੈ। ਸ਼ੁੱਧ ਹਿਰਦੇ ਪੀੜ ਵਿੱਚ ਹੀ ਸਦਾ ਸੁੰਦਰ ਆਤਮਾ ਦਾ ਅਮਰ ਨਿਰਤ ਸ਼ੁਰੂ ਹੋਵੇਗਾ। ਮੂਰਖੋ, ਇਸ ਬਾਟ ਨੂੰ ਅਕਲ ਨਾਲ ਨਾਪੋ, ਕੇਵਲ ਨਿਸ਼ਕਾਮ ਭਗਤੀ ਹੀ ਸਹਿਜ ਤੱਕ ਅਪੜਦੀ ਹੈ। ਪਾਲ ਨੇ ਸੂਟਕੇਸ ਵਿੱਚੋਂ ਕੱਪੜੇ ਕੱਢੇ। ਮੈਂ ਉਸ ਨੂੰ ਵੇਂਹਦਾ ਰਿਹਾ। ਆਖਰ ਉਸ ਮੇਰੀ ਕਮੀਜ਼ ਦੇ ਬਟਨ ਵੀ ਖੋਲ੍ਹਣੇ ਸ਼ੁਰੂ ਕਰ ਦਿੱਤੇ। ਮੈਂ ਸੋਚ ਰਿਹਾ ਸਾਂ ਕਿ ਹਰ ਇਸਤਰੀ ਮਰਦ ਜੋੜਾ ਕਿਹੋ ਜਿਹੀ ਰੁੱਸਦੀ ਮਨ ਦੀ ਅਗੰਮ ਖੁਸ਼ੀ ਨੂੰ ਮੰਨਦਾ ਹੈ। ਮੈਂ ਕੱਪੜੇ ਬਦਲ ਲਏ। ਪਾਲ ਦੀ ਪ੍ਰਸੰਨਤਾ ਬੁੱਲ੍ਹਾਂ ਤੋਂ ਡੁੱਲ ਡੁੱਲ ਪੈ ਰਹੀ ਸੀ। ਅਸਾਂ ਹੋਟਲ ਤੋਂ ਨਿਕਲ ਤਾਂਗਾ ਫੜਿਆ। ਤਾਂਗੇ ਵਾਲਾ, ਹਟ ਜਾ ਸਰਦਾਰ, ਉਹ ਵੇਖੀਂ ਮਾਈ, ਉਹ ਬਲੀਓ ਮਰਨਾ ਹੀ ਹੇਠਾਂ ਆ ਕੇ, ਆਖਦਾ ਕੰਪਨੀ ਬਾਗ ਲਿਆ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।